ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਤੇ ਤੁਸੀਂ ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ, ਅਸੀਂ ਪੰਜਾਬ ਤੋਂ ਆਏ ਹਾਂ, ਡਿਸਟ੍ਰਿਕਟ Tarn Taran ਤੋਂ। Tajinder Kaur ਮੇਰਾ ਨਾਮ ਹੈ।
ਤੁਸੀਂ ਪਾਕਿਸਤਾਨ ਪਹਿਲੀ ਵਾਰ ਆਏ ਹੋ?
ਹਾਂਜੀ, ਅਸੀਂ ਪਹਿਲੀ ਦਫਾ ਹੀ ਆਏ ਹਾਂ ਪਾਕਿਸਤਾਨ।
ਗੁਰੂ ਦੀ ਧਰਤੀ ਤੇ ਆ ਕੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ?
ਜੀ, ਸਾਨੂੰ ਬਹੁਤ ਵਧੀਆ ਲੱਗ ਰਿਹਾ। ਅਸੀਂ ਤਾਂ ਸੋਚ ਰਹੇ ਹਾਂ, ਚਲੋ ਗੁਰੂ ਦੇ ਘਰੇ ਸਾਨੂੰ ਇੰਨਾ ਮੌਕਾ ਮਿਲਿਆ ਕਿ ਅਸੀਂ ਆਪਣੇ ਗੁਰੂ ਦੇ ਘਰੇ ਆਏ ਹਾਂ। ਸਾਡੇ ਦਾਦਾ ਜੀ ਮਤਲਬ ਸ਼ੁਰੂ ਤੋਂ ਹੀ ਐਵੇਂ ਸੋਚਦੇ ਸੀ ਕਿ ਅਸੀਂ ਜਾਈਏ ਜਾਈਏ, ਪਰ ਉਹਨਾਂ ਨੂੰ ਨਸੀਬ ਦੇ ਵਿੱਚ ਨਹੀਂ ਹੋਇਆ, ਪਰ ਅਸੀਂ ਚਲੋ ਆਏ ਹਾਂ। ਹਾਂਜੀ।
ਪਾਕਿਸਤਾਨ ਦੀ ਮਹਿਮਾਨ ਨਵਾਜ਼ੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਤੇ ਇੱਥੇ ਆ ਕੇ ਤੁਹਾਨੂੰ ਕੀ ਫੀਲਿੰਗਸ ਆਉਂਦੀਆਂ ਨੇ? ਮਤਲਬ ਤੁਹਾਡੀ ਇਹ ਯਾਤਰਾ ਕਿਸ ਤਰ੍ਹਾਂ ਦੀ ਗੁਜ਼ਰ ਰਹੀ ਹੈ?
ਇਹ ਸਾਨੂੰ ਬਹੁਤ ਵਧੀਆ ਲੱਗਾ। ਕੋਈ ਐਦਾਂ ਲੱਗਾ ਹੀ ਨਹੀਂਗਾ ਕਿ ਅਸੀਂ ਬਾਹਰ ਆਏ। ਐਦਾਂ ਲੱਗਦਾ ਸੀ ਆਪਣੇ ਉੱਥੇ ਹੀ ਆ, ਮਤਲਬ ਆਪਣੇ ਪੰਜਾਬ ਦੇ ਵਿੱਚ ਹੀ ਆ। ਇਹ ਵੀ ਚਲੋ ਸਾਡਾ ਪੰਜਾਬ ਹੀ ਆ, ਬਾਕੀ ਇਦਾਂ ਦਾ ਕੁਝ ਲੱਗਾ ਹੀ ਨਹੀਂਗਾ ਕਿ ਅਸੀਂ ਕਿਤੇ ਬਾਹਰ ਆਏ ਆ। ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ ਜਦੋਂ ਇੱਥੋਂ ਦੇ ਲੋਕ ਸਾਨੂੰ ਇੰਨਾ ਪਿਆਰ ਕਰਦੇ ਆ। ਚਾਹੇ ਕੁਝ ਵੀ, ਜਿਹੜਾ ਕੋਈ ਕਹਿੰਦਾ ਨਾ ਕਿ ਤੁਸੀਂ ਮੈਡੀਸਨ ਲੈ ਲਓ, ਚਾਹੇ ਕਿਤੋਂ ਵੀ ਬੋਲਦੇ ਆ ਤੁਸੀਂ ਪੰਜਾਬ ਤੋਂ ਆਏ ਹੋ, ਤੇ ਪੈਸੇ ਪੁੱਛੀਦੇ, ਕਹਿੰਦੇ ਨਹੀਂ, ਤੁਸੀਂ ਸਾਡੇ ਮਹਿਮਾਨ ਹੋ, ਪੈਸੇ ਨਹੀਂ ਲੈਣੇ। ਸਿਕਿਉਰਿਟੀ ਤਾਂ ਬਹੁਤ ਅੱਛੀ ਹੈ, ਬਹੁਤ ਵਧੀਆ, ਮਤਲਬ ਧਿਆਨ ਰੱਖ ਰਹੀ ਹੈ ਸਾਡਾ। ਹਾਂਜੀ, ਤੇ ਉਸ ਦਿਨ ਦੇ ਹੀ ਸਾਡੇ ਨਾਲ ਨਾਲ ਵਿਚਾਰੇ ਬਹੁਤ ਜ਼ਿਆਦਾ ਕਰ ਰਹੇ ਨੇ।